ਵਾਇਗਰੂ ਇੱਥੇ ਬੜੀ ਸ਼ਰਧਾ ਨਾਲ ਸੰਗਤ ਆਉਂਦੀ ਆ ਬੜੀ ਮਹਾਰਾਜ ਦੀ ਬਹੁਤ ਕਿਰਪਾ ਵਾ ਤੇ ਜਦ ਕਿ ਅਸੀਂ ਸ਼ਹੀਦਾ ਸਾਹਿਬ ਵੱਡੇ ਚਾਹੀਦਾ ਉਧਰ ਅੰਮ੍ਰਿਤਸਰ ਸਾਹਿਬ ਤੇ ਹਫਤੇ 'ਚ ਇੱਕ ਦੋ ਵਾਰੀ ਜਾਈਦਾ ਵਾ ਦਰਬਾਰ ਸਾਹਿਬ ਮੱਥਾ ਟੇਕ ਆਈਦੀ ਆ ਗੁਰੂ ਮਹਾਰਾਜ ਤੋਂ ਬਹੁਤ ਬਿਆਨਤ ਬਿਆਨਤ ਅਸੀਸਾਂ ਮਿਲਦੀਆਂ ਵਾ ਤੇ ਜਦ ਕਿ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕਰਤੀ ਹੋਈ ਆ ਕਿ ਜਿਹੜੀ ਸੰਗਤ ਵੀ ਆਉਂਦੀ ਆ ਭਾਵਨਾ ਨਾਲ ਉਹ ਝੋਲੀਆਂ ਭਰ ਕੇ ਜਾਂਦੀ ਆ ਵਾਇਗਰੂ ਮੈਂ ਤਾਂ ਇਹ ਸਪਸ਼ਟਿਕਰਨ ਕਰਾਂਗਾ ਕਿ ਗੁਰੂ ਮਹਾਰਾਜ ਦੇ ਚਰਨ ਲਾ ਕੇ ਨਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ ਗੁਰੂ ਮਹਾਰੇ ਤੋਂ ਉਹ ਵੀ ਮਿਲ ਜਾਂਦਾ ਜੋ ਸਾਨੂੰ ਮਿਲਿਆ ਨਹੀਂ ਹੁੰਦਾ ਭਾਵਨਾ ਨਾਲ ਆਣਾ ਚਾਹੀਦਾ ਬੰਦੇ ਨੂੰ ਤੇ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਵਾ ਉਹ ਉਹਦੀ ਝੋਲੀਆਂ ਅਪਰੰਪਾਰ ਭਰ ਜਾਂਦੀਆਂ ਨੇ ਬਾਬਾ ਦੀਪ ਸਿੰਘ ਜੀ ਬੜੀ ਮੇਰ ਹੁੰਦੀ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਫਤਿਹ ਜੀ ਅਗੋ ਜੀ ਤਨ ਤਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚ ਚੁੱਕੇ ਹੋ ਜਾ ਲੱਗਾ ਜੀ ਜੀ ਵਾਹਿਗੁਰੂ ਤੇ ਵਾਹਿਗੁਰੂ ਇੱਥੇ ਬੜੀ ਸ਼ਰਧਾ ਨਾਲ ਸੰਗਤ ਆਉਂਦੀ ਆ ਬੜੀ ਮਹਾਰਾਜ ਦੀ ਬਹੁਤ ਕਿਰਪਾ ਵਾ ਜਦ ਕਿ ਅਸੀਂ ਸ਼ਹੀਦਾ ਸਾਹਿਬ ਵੱਡੇ ਚਾਹੀਦਾ ਉਧਰ ਅੰਮ੍ਰਿਤਸਰ ਸਾਹਿਬ ਤੇ ਹਫਤੇ ਚ ਇੱਕ ਦੋ ਵਾਰੀ ਜਾਈਦਾ ਵਾ ਦਰਬਾਰ ਸਾਹਿਬ ਮੱਥਾ ਟੇਕ ਆਈਦੀ ਆ ਬਟ ਹੁਣ ਉਹਨਾਂ ਭਾਵਨਾ ਬਣ ਗਈ ਆ ਬੁੱਧਵਾਰ ਦੇ ਬੁੱਧਵਾਰ ਆਣੀ ਆਣ ਆ ਤੇ ਗੁਰੂ ਮਹਾਰਾਜ ਤੋਂ ਬਹੁਤ ਬਿਆੰਤ ਬਿਆੰਤ ਅਸੀਸਾਂ ਮਿਲਦੀਆਂ ਵਾ ਤੇ ਜਦ ਕਿ ਗੁਰੂ ਮਹਾਰਾਜ ਨੇ ਇੰਨੀ ਕੀ ਕਿਰਪਾ ਕਰਤੀ ਹੋਈ ਆ ਕਿ ਜਿਹੜੀ ਸੰਗਤ ਵੀ ਹੁੰਦੀ ਆ ਭਾਵਨਾ ਨਾਲ ਉਹ ਝੋਲੀਆਂ ਭਰ ਕੇ ਜਾਂਦੀ ਆ ਵਾ ਗੁਰੂ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ ਮੈਨੂੰ ਵਾ ਗੁਰੂ ਆ ਮੇਰਾ ਮੈਂ ਮਾਣ ਨਹੀਂ ਕਰਦਾ ਤੇ ਆਪਣਾ ਮਹਾਰੇ ਦੀ ਕਿਰਪਾ ਨਾਲ 15 ਵੀ ਦਿਨ ਹੋ ਗਏ ਆ ਲਗਾਤਾਰ ਆਂਦੇ ਨੂੰ ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਦਾ ਜਦੋਂ ਆਪਾਂ ਗੁਰੂ ਘਰ ਨਾਲ ਜੁੜ ਜਾਂਦੇ ਆ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਆ ਮੈਂ ਤਾਂ ਇਹ ਸਪਸ਼ਟਿਕਰਨ ਕਰਾਂਗਾ ਕਿ ਗੁਰੂ ਮਹਾਰਾਜ ਦੇ ਚਰਨ ਲਾ ਕੇ ਨਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ ਗੁਰੂ ਮਹਾਰਾਜ ਤੋਂ ਉਹ ਵੀ ਮਿਲ ਜਾਂਦਾ ਜੋ ਸਾਨੂੰ ਮਿਲਿਆ ਨਹੀਂ ਹੁੰਦਾ ਜੋ ਭਾਵਨਾ ਲਾ ਭਾਵਨਾ ਨਾਲ ਲਾਣਾ ਚਾਹੀਦਾ ਬੰਦੇ ਨੂੰ ਤੇ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਵਾ ਉਹਦੀ ਝੋਲੀਆਂ ਅਪਰੰਪਾਰ ਭਰ ਜਾਂਦੀਆਂ ਨੇ ਬਾਬਾ ਦੀਪ ਸਿੰਘ ਜੀ ਬੜੀ ਮੇਰ ਹੁੰਦੀ ਆ ਕਿਸੇ ਕਦੇ ਕੁਝ ਮੰਗਿਆ ਹੋਵੇ ਤੇ ਬਾਬਾ ਦੀਪ ਸਿੰਘ ਜੀ ਨੇ ਤੇ ਬਾਬਾ ਦੀਪ ਸਿੰਘ ਜੀ ਨੇ ਪੂਰਾ ਕਰਿਆ ਹੋਵੇ ਜੇ ਮੰਗਿਆ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਹੀ ਮੰਗੀ ਆ ਪਦਾਰਥ ਦੀ ਕੋਈ ਮੰਗ ਨਹੀਂ ਕੀਤੀ ਬਾਬਾ ਦੀਪ ਸਿੰਘ ਜੀ ਤੋਂ ਤੁਸੀਂ ਸਰਬੱਤ ਦੇ ਭਲੇ ਦੀ ਅਰਦਾਸ ਹੀ ਕਰੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਫਤਿਹ ਜੀ ਅਕਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚ ਚੁੱਕੇ ਹੋ ਜਾ ਲਗਾ ਜੀ ਜੀ ਵਾਹਿਗੁਰੂ ਤੇ ਵਾਹਿਗੁਰੂ ਇੱਥੇ ਬੜੀ ਸ਼ਰਧਾ ਨਾਲ ਸੰਗਤ ਆਉਂਦੀ ਆ ਬੜੀ ਮਹਾਰਾਜ ਦੀ ਬਹੁਤ ਕਿਰਪਾ ਵਾ ਤੇ ਜਦ ਕਿ ਅਸੀਂ ਸ਼ਹੀਦਾ ਸਾਹਿਬ ਵੱਡੇ ਚਾਹੀਦਾ ਉਧਰ ਅੰਮ੍ਰਿਤਸਰ ਸਾਹਿਬ ਤੇ ਹਫਤੇ 'ਚ ਇੱਕ ਦੋ ਵਾਰੀ ਜਾਈਦਾ ਵਾ ਦਰਬਾਰ ਸਾਹਿਬ ਅੱਥਾ ਠੇਕਾਈਦੀ ਆ ਪਰ ਹੁਣ ਨਾ ਭਾਵਨਾ ਬਣ ਗਈ ਆ ਬੁੱਧਵਾਰ ਦੇ ਬੁੱਧਵਾਰ ਆਣੀ ਆਣਿਆ ਤੇ ਗੁਰੂ ਮਹਾਰਾਜ ਤੋਂ ਬਹੁਤ ਬਿਆੰਤ ਬਿਆੰਤ ਅਸੀਸਾਂ ਮਿਲਦੀਆਂ ਵਾ ਤੇ ਜਦ ਕਿ ਗੁਰੂ ਮਹਾਰਾਜ ਨੇ ਇੰਨੀ ਕੀ ਕਿਰਪਾ ਕਰਤੀ ਹੋਈ ਆ ਕਿ ਜਿਹੜੀ ਸੰਗਤ ਵੀ ਆਉਂਦੀ ਆ ਭਾਵਨਾ ਨਾਲ ਉਹ ਝੋਲੀਆਂ ਭਰ ਕੇ ਜਾਂਦੀ ਆ ਵਾ ਵੈਗਰੂ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ ਮੈਨੂੰ ਵੈਗਰੂ ਆ ਮੇਰਾ ਮੈਂ ਮਾਣ ਨਹੀਂ ਕਰਦਾ ਤੇ ਆਪਣਾ ਮਹਾਰੇ ਦੀ ਕਿਰਪਾ ਨਾਲ 15 ਵੀ ਦਿਨ ਹੋ ਗਏ ਆ ਲਗਾਤਾਰ ਆਂਦੇ ਨੂੰ ਕਿੰਨਾ ਕਿ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਆਪਾਂ ਗੁਰੂ ਘਰ ਨਾਲ ਜੁੜ ਜਾਂਦੇ ਆ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਆ ਮੈਂ ਤਾਂ ਇਹ ਸਪਸ਼ਟੀਕਰਨ ਕਰਾਂਗਾ ਕਿ ਗੁਰੂ ਮਹਾਰਾਜ ਦੇ ਚਰਨ ਲਾ ਕੇ ਨਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ ਗੁਰੂ ਮਹਾਰਾਜ ਤੋਂ ਉਹ ਵੀ ਮਿਲ ਜਾਂਦਾ ਜੋ ਸਾਨੂੰ ਮਿਲਿਆ ਨਹੀਂ ਹੁੰਦਾ ਜੋ ਭਾਵਨਾ ਲਾ ਭਾਵਨਾ ਨਾਲ ਲਾਉਣਾ ਚਾਹੀਦਾ ਬੰਦੇ ਨੂੰ ਤੇ ਜਿਹੜਾ ਬੰਦਾ ਸ਼ਰਧਾ ਨਾਲ ਆਉਂਦਾ ਵਾ ਉਹਦੀ ਝੋਲੀਆਂ ਅਪਰੰਪਾਰ ਭਰ ਜਾਂਦੀਆਂ ਨੇ ਬਾਬਾ ਦੀਪ ਸਿੰਘ ਜੀ ਬੜੀ ਮੇਰ ਹੁੰਦੀ ਆ ਕੁਝ ਕਦੇ ਕੁਝ ਮੰਗਿਆ ਹੋਵੇ ਤਾਂ ਬਾਬਾ ਦੀਪ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਨੇ ਪੂਰਾ ਕਰਿਆ ਹੋਇਆ ਜੇ ਮੰਗਿਆ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਹੀ ਮੰਗੀ ਆ ਪਦਾਰਥ ਦੀ ਕੋਈ ਮੰਗ ਨਹੀਂ ਕੀਤੀ ਬਾਬਾ ਦੀਪ ਸਿੰਘ ਜੀ ਤੋਂ ਤੁਸੀਂ ਸਰਬੱਤ ਦੇ ਭਲੇ ਦੀ ਅਰਦਾਸ ਹੀ ਕਰੀ ਦੀ ਹੈ ਵਾਹਿਗੁਰੂ ਜੀ ਕਾ ਵਾਹਿ ਕਾਲਸਾ ਵਾਹਿ